ਉਹ ਸਿਰ ਉਹਦੇ ਬੋਦੀਆਂ ਕੱਟੀਆਂ ਵੀ ਆਂਗੇ, ਕੇਸ ਮੁੰਨੇ ਵੀ ਆ, ਤੇ ਉਹਨੂੰ ਅਸੀਂ ਕੀ ਸਮਝੀਏ? ਉਹ ਕਿੱਥੋਂ ਦਾ ਵੀ ਹੈਗਾ, ਉਹਦਾ ਸਾਨੂੰ ਪਹਿਲਾਂ ਐਡਰੈਸ ਤੇ ਬਾਕੀ ਜਥੇਬੰਦੀਆਂ ਤੋਂ ਪੁੱਛਦੇ ਆਂ ਵੀ ਉਹਨਾਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਕ ਨਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਇਰਲ ਹੋ ਰਹੀ ਹੈਗੀ ਤੇਜ਼ੀ ਨਾਲ, ਤੇ ਉਹਦੇ ਵਿੱਚ ਚਲੋ ਕੁੜੀ ਦਾ ਤਾਂ ਅੰਮ੍ਰਿਤ ਛਕਿਆ ਹਨਾ, ਸ੍ਰੀ ਸਾਹਿਬ ਪਾਇਆ, ਚਲੋ ਨੱਚ ਟੱਪ ਰਹੀ ਆ ਵਿਆਹ ਦੇ ਵਿੱਚ, ਖੁਸ਼ੀ ਚ ਹਰ ਹਰ ਕੋਈ ਕਰਦਾ, ਪਰ ਜਿਹੜਾ ਮੁੰਡਾ ਮੋਨਾ ਘੋਨਾ ਬੋਦੀਆਂ ਉਹਦੇ ਸਿਰ ਤੇ ਆ, ਗਾਤਰਾ ਪਾ ਕੇ ਉਹ ਨੱਚ ਰਿਹਾ ਹੈਗਾ, ਠੀਕ ਆ, ਤੇ ਇਹ ਸਿੱਖੀ ਦੀ ਬੇਅਦਬੀ ਕਰ ਰਿਹਾ। ਇਹਦਾ ਜਿੱਥੋਂ ਦਾ ਵੀ ਹੈਗਾ ਸਾਨੂੰ ਐਡਰੈਸ ਪਤਾ ਹੋਣਾ ਚਾਹੀਦਾ। ਇੱਕ ਵਾਰੀ ਐਡਰੈਸ ਲੱਭ ਕੇ ਦੇ ਦਿਓ ਬੰਦੇ ਦਾ, ਤੇ ਉਸ ਤੋਂ ਬਾਅਦ ਇਹਦੇ ਉੱਤੇ ਬਣਦੀ ਕਾਰਵਾਈ ਅਸੀਂ ਕਰਾਂਗੇ। ਜਿਵੇਂ ਤੁਹਾਨੂੰ ਸਾਨੂੰ ਉੱਪਰੋਂ ਸਿੱਖ ਜਥੇਬੰਦੀਆਂ ਦਾ ਹੁਕਮ ਹੋਇਆ ਨਾ ਵੱਡਿਆਂ ਦਾ ਸਾਡਿਆਂ ਦਾ, ਅਸੀਂ ਉਹੀ ਬਣਦੀ ਕਾਰਵਾਈ ਇਹਦੇ ਤੇ ਕਰਾਂਗੇ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਬੰਦੇ ਦਾ ਸਾਨੂੰ ਪਤਾ ਲੱਗ ਜੇ, ਕਿਉਂਕਿ ਮੈਂ ਇਸ ਬੰਦੇ ਨੂੰ ਕਤੀੜ ਹੀ ਕਹਿ ਸਕਦਾ। ਇਹੋ ਜਿਹੇ ਕਤੀੜਾਂ ਨੂੰ ਦੇਖ ਕੇ ਕੱਲ੍ਹ ਨੂੰ ਹੋਰ ਵੀ ਚਾਰ ਚਾਂਭਲਦੇ ਆ, ਠੀਕ ਆ। ਆਹ ਇੱਕ ਵੀਡੀਓ ਸਾਡੀ ਕੱਲ੍ਹ ਦੀ ਵਾਇਰਲ ਹੋ ਰਹੀ ਆ, ਅੰਮ੍ਰਿਤ ਛਕ ਕੇ ਨਿਹੰਗ ਸਿੰਘ ਹੋ ਕੇ ਬੰਦਾ ਬਾਣੇ 'ਚ ਤੇ ਜਿਸੂ ਮਿਸੂ ਵਾਲਿਆਂ ਦੇ ਬਹਿੰਦਾ ਸੀਗਾ, ਜਾ ਕੇ ਗਿੱਧਾ ਪਾਉਂਦਾ ਸੀ ਡੇਲੀ। ਅਸੀਂ ਇੱਕ ਦੋ ਵਾਰੀ ਉਹਨੂੰ ਸਮਝਾਇਆ ਸੀ ਤੇ ਕੱਲ੍ਹ ਉਹਦਾ ਦਾਸ ਨੇ ਲਾਤਾ ਸੋਧਾ, ਠੀਕ ਆ, ਤੇ ਕੰਗਾਰ ਉਹ ਆਪ ਹੀ ਲਾ ਕੇ ਸਾਨੂੰ ਦੇ ਗਿਆ। ਤੇ ਉਹਦੇ ਸਬੰਧ ਦੇ ਵਿੱਚ ਅੱਜ ਕੀ ਹੋਇਆ, ਪੁਲਿਸ ਪ੍ਰਸ਼ਾਸਨ ਸਾਨੂੰ ਤੜਕੇ ਦਾ ਫੋਨ ਤੇ ਫੋਨ ਕਰੀ ਜਾਂਦਾ ਵੀਡੀਓ ਡਿਲੀਟ ਕਰੋ। ਕਿਉਂ, ਕਾਹਤੋਂ ਕਰੀਏ? ਉਹ ਭੂਆ ਕੋਲੇ ਬੈ- ਬੈਠੇ ਹੀ ਜਾ ਕੇ ਗਿੱਧਾ ਪਾਉਂਦਾ ਸੀਗਾ, ਠੀਕ ਆ। ਤੇ ਜੇ ਕਿਹੜੇ ਇਤਿਹਾਸ ਦੇ ਵਿੱਚ ਲਿਖਿਆ ਗਿਆ ਵੀ ਕੋਈ ਵੀ ਬੰਦਾ ਸ੍ਰੀ ਸਾਹਿਬ ਪਾ ਕੇ ਪਖੰਡੀਆਂ ਦੇ ਡੇਰਿਆਂ 'ਚ ਜਾ ਕੇ ਨੱਚੂਗਾ, ਤਾਂ ਉਹਦਾ ਫਿਰ ਸਾਡੇ ਵੱਲੋਂ ਸਿੰਘਾਂ ਵੱਲੋਂ ਸੋਧਾ ਲਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਵੀ ਬਚਨ ਕਰੋ ਜੀ, ਉਹ ਜਿਹੜਾ ਮੁੰਡਾ ਸ੍ਰੀ ਸਾਹਿਬ ਪਾ ਕੇ ਤੇ ਗਾਣਿਆਂ ਦੇ ਉੱਤੇ ਨੱਚ ਰਿਹਾ ਤੇ ਇੱਕ ਕੁੜੀ ਨੱਚ ਰਹੀ ਆ, ਨਿੰਦਣਯੋਗ ਗੱਲ ਆ, ਤੇ ਤੁਸੀਂ ਉਹਦੇ ਬਾਰੇ ਵਿਚਾਰ ਦਿਓ ਜੀ।
ਬਾਬਾ ਜੀ, ਇਹੀ ਬਚਨ ਆ, ਕੀ ਲੈਂਦੇ ਆ ਵੀ ਉਹਨਾਂ ਨੂੰ ਲੱਭੋ ਤੇ ਉਹਨਾਂ ਦੇ ਸੋਧਾ ਲਾਓ। ਇਹੋ ਜਿਹਾ ਕੰਮ ਕਰਦੇ ਆ, ਕੋਈ ਹੋਰ ਵੀ ਨਾ ਕਰੇ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਵੀ ਜਲਦੀ ਤੋਂ ਜਲਦੀ ਉਹਨਾਂ ਦਾ ਪਤਾ ਲੱਗੇ ਤੇ ਉਹਨਾਂ ਦੇ ਸੋਧਾ ਲੱਗੇ।
ਜੇ ਬਾਬਾ ਜੀ ਕਿਸੇ ਨੇ ਕਨੈਕਟ ਕਰਨਾ ਪੈ ਜੇ, ਉਹ ਬੰਦੇ ਦਾ ਪਤਾ ਲੱਗੇ ਤੇ ਕਿਹੜੇ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਨੰਬਰ ਨੋਟ ਕਰੋ, ਪੰਝੱਤਰ ਜ਼ੀਰੋ ਇਕਿਆਸੀ ਸੱਤਰ ਜ਼ੀਰੋ ਚਾਲੀ। ਇਸ ਨੰਬਰ ਤੇ ਕੀ ਲੈਂਦੇ ਆ ਸਾਨੂੰ ਦੱਸੋ ਉਹਦਾ ਪਤਾ।
ਦੁਬਾਰਾ ਫੇਰ ਬੋਲ ਦਿਓ ਬਾਬਾ ਜੀ ਇੱਕ ਵਾਰੀ।
ਪੰਝੱਤਰ ਜ਼ੀਰੋ ਇਕਿਆਸੀ ਸੱਤਰ ਜ਼ੀਰੋ ਚਾਲੀ, ਇਹਦੇ ਤੇ ਕਨੈਕਟ ਕਰੋ ਤੇ ਉਹ ਜਲਦੀ ਤੋਂ ਜਲਦੀ ਦੱਸੋ ਕਿੱਥੋਂ ਦਾ ਹੈਗਾ ਉਹ। ਬਾਕੀ ਅਸੀਂ ਆਪ ਹੀ ਕਰਾਂਗੇ ਜਿਹੜਾ ਕੋਈ ਕਰਨਾ ਅਸੀਂ ਕਰਨਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਾ ਵਾਹਿਗੁਰੂ ਜੀ।